ਪੰਜਾਬ ਸਰਕਾਰ ਦੇ ਹੁਕਮਾਂ ਤਹਿਤ ਅੱਜ ਦਿਨ ਸ਼ਨੀਵਾਰ ਨੂੰ ਸਵੇਰੇ ਨੌ ਵਜੇ ਤੋਂ ਸ਼ਾਮ ਤੱਕ ਲਗਾਏ ਜਾ ਰਹੇ ਕੈਂਪ ਦੇ ਵਿੱਚ ਇੰਤਕਾਲ ਦੇ ਪੈਂਡਿੰਗ ਪਏ ਮਾਮਲੇ ਨਿਪਟਾਉਣ ਦੇ ਲਈ ਤਹਿਸੀਲ ਕੰਪਲੈਕਸ ਪਾਤੜਾਂ ਦੇ ਵਿੱਚ ਲਾਏ ਗਏ ਕੈਂਪ ਦੇ ਵਿੱਚ ਇੱਕ ਸੌ ਪੱਚੀ ਲੰਬਿਤ ਪਏ ਇੰਤਕਾਲ ਕੀਤੇ ਗਏ ਅਤੇ ਸ਼ਾਮ ਤੱਕ ਹੋਰ ਹੋਣ ਵਾਲੇ ਇੰਤਕਾਲ ਕੀਤੇ ਜਾਣਗੇ। ਇਹਨਾਂ ਕੈਂਪਾਂ ਦੇ ਵਿੱਚ ਲੋਕਾਂ ਨੂੰ ਕਾਫੀ ਰਾਹਤ ਮਿਲੀ, ਜਿਨ੍ਹਾਂ ਨੇ ਪੰਜਾਬ ਸਰਕਾਰ ਦਾ ਧੰਨਵਾਦ ਵੀ ਕੀਤਾ ਹੈ। ਨਾਇਬ ਤਹਿਸੀਲਦਾਰ ਕਰਮਜੀਤ ਸਿੰਘ ਨੇ ਦੱਸਿਆ ਕਿ ਸਰਕਾਰ ਦੇ ਹੁਕਮਾਂ ਤਹਿਤ ਅੱਜ ਵਿਸ਼ੇਸ਼ ਕੈਂਪ ਦੇ ਵਿੱਚ ਇੱਕ ਸੌ ਪੱਚੀ ਇੰਤਕਾਲ ਕੀਤੇ ਜਾ ਚੁੱਕੇ ਹਨ ਅਤੇ ਇਹ ਕੈਂਪ ਸ਼ਾਮ ਤੱਕ ਜਾਰੀ ਰਹੇਗਾ।
ਪੰਜਾਬ ਸਰਕਾਰ ਵੱਲੋਂ ਹਦਾਇਤ ਹੋਈ ਸੀਗੀ ਵੀ ਅੱਜ ਆਪਾਂ ਜਿਹੜੇ ਕੈਂਪ ਲਾ ਕੇ ਤਹਿਸੀਲਾਂ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਇੰਤਕਾਲ ਨੇਗੇ, ਬਕਾਇਆ ਪਏ ਨੇਗੇ, ਪੁਰਾਣੇ ਲੰਮੇ ਸਮੇਂ ਤੋਂ ਪਏ ਨੇ, ਵੀ ਉਹਨਾਂ ਦਾ ਸਾਰਿਆਂ ਦਾ ਨਿਪਟਾਰਾ ਕੀਤਾ ਜਾਵੇ।
ਹੂੰ ਜੀ।
ਉਸੇ ਦੇ ਤਹਿਤ ਹੀ ਅੱਜ ਅਸੀਂ ਇੱਥੇ ਕੈਂਪ ਲਾਇਆ ਅਤੇ ਸਾਡੇ ਕੋਲੇ ਲਗਭਗ ਸਵਾ ਕੁ ਸੌ ਇੰਤਕਾਲ ਆ ਚੁੱਕਾ ਵੀ ਉਹ ਅਸੀਂ ਹੁਣ ਕਰ ਰਹੇ ਹਾਂ, ਚੱਲ ਰਿਹਾ, ਅਤੇ ਬਾਕੀ ਜੇ ਕੋਈ ਹੋਰ ਵੀ ਆਊਗਾ ਤਾਂ ਅਸੀਂ ਅੱਜ ਉਹ ਸਾਰੇ ਨਿਬੇੜ ਕੇ ਜਾਵਾਂਗੇ।
ਜੀ ਜੀ।
ਸਾਰੇ ਲੋਕਾਂ ਨੂੰ ਅਪੀਲ ਆ ਵੀ ਜੇ ਕਿਸੇ ਦਾ ਹੁਣ ਰਹਿੰਦਾ ਵੀ ਹੈ, ਕੋਈ ਹੋਰ ਵੀ ਹੈਗਾ, ਤਾਂ ਉਹ ਆ ਜੇ ਸਾਡੇ ਕੋਲ ਲੈ ਕੇ ਡਾਕੂਮੈਂਟ ਲੈ ਕੇ ਆਵੇ, ਅਸੀਂ ਉਹ ਵੀ ਜਾਂਚ ਕਰਵਾ ਦਾਂ।
ਹਾਂਜੀ। ਜੀ, ਕਿਸ ਤਰ੍ਹਾਂ ਰਹਿੰਦੇ ਸੀ ਕਾਰਨ ਜਿਹੜਾ?
ਹਾਂ ਜੀ, ਪਹਿਲਾਂ ਹੋਏ ਰਹੇ ਨੇ ਇੰਤਕਾਲ ਤਾਂ ਹੋਏ ਰਹੇ ਨੇ, ਜਿਵੇਂ ਕਿਵੇਂ ਕਿ ਵਿਰਾਸਤਾਂ ਦੇ ਹੁੰਦੇ ਨੇ, ਉਹ ਪਬਲਿਕ ਨੇ ਆਪ ਡਾਕੂਮੈਂਟ ਲੈ ਕੇ ਆਉਣੇ ਹੁੰਦੇ ਨੇਗੇ, ਡੈਥ ਸਰਟੀਫਿਕੇਟ, ਵਸੀਅਤ ਵਗੈਰਾ, ਉਹ ਸਾਡੇ ਕੋਲ ਨਹੀਂ ਪਹੁੰਚਦੇ, ਉਹ ਬਕਾਇਆ ਪਏ ਨੇ।
ਜੀ।
ਕਿਸੇ ਦੀ ਕੋਈ ਘਰੇਲੂ ਮਜਬੂਰੀ ਕਾਰਨ ਹੋ ਜਾਂਦਾ, ਕੋਈ ਆਉਂਦਾ ਨਹੀਂ ਜਾਂ ਕੋਈ ਹੋਰ ਪ੍ਰੋਬਲਮ ਆਉਂਦੀ ਜਾਂ ਬਾਹਰ ਰਹਿੰਦੇ, ਉਹ ਲੋਕ ਨਹੀਂ ਕਰਾ ਸਕੇ, ਉਹਨਾਂ ਨੂੰ ਵੀ ਮੌਕਾ ਸਾਡੇ ਕੋਲ ਜਦ ਮਰਜ਼ੀ ਆ ਕੇ ਡਾਕੂਮੈਂਟ ਪੇਸ਼ ਕਰਕੇ ਅਸੀਂ ਉਹਨਾਂ ਦੇ ਇੰਤਕਾਲ ਜਿਹੜੇ ਹੈਗੇ ਪਟਵਾਰੀ ਹਲਕਾ ਤੋਂ ਕਰਾ ਕੇ ਮਨਜ਼ੂਰ ਕਰ ਦੇਵਾਂਗੇ।
ਕਿੰਨੇ ਸਰਕਲ ਜਿਹੜੇ ਹੈਗੇ ਨੇ ਆਪਣੇ ਪੈਂਦੇ ਨੇ?
ਸਾਡੇ ਕੋਲੇ ਹੁਣ ਅਠਾਈ ਅਠਾਈ ਸਰਕਲ ਨੇ ਜੀ ਪਟਵਾਰ ਹਲਕੇ ਤਹਿਸੀਲ ਦੇ ਵਿੱਚ ਪੈਂਦੇ ਨੇ।
ਜੀ, ਠੀਕ ਹੈ ਜੀ। ਕਿੰਨੇ ਵਜੇ ਤੱਕ ਕੈਂਪ ਤੁਹਾਡਾ ਹੈਗਾ?
ਕੈਂਪ ਲਾਸਟ ਤੱਕ ਹੀ ਹੈ ਕੈਂਪ, ਜਦੋਂ ਤੱਕ ਕੋਈ ਨਿਬੜਦਾ ਨਹੀਂ ਕੰਮ, ਨਿਬੇੜ ਕੇ ਸਾਰੇ ਫਿਰ ਜਾਵਾਂਗੇ।
ਉਸ ਤੋਂ ਬਾਅਦ
ਮੇਰਾ ਨਾਂ ਗੁਰਮੇਲ ਸਿੰਘ ਹੈ ਜੀ, ਪਿੰਡ ਕਲਵਾਣੂ ਹੈ ਜੀ।
ਕਿਹੜਾ ਪਿੰਡ ਹੈ? ਅੱਜ ਕੀ ਕੰਮ ਸੀ ਇੱਥੇ ਜਿਹੜਾ ਆਏ ਸੀ?
ਸਾਡਾ ਨਾ ਬਲੱਡ ਰਿਲੇਸ਼ਨ 'ਚ ਮਾਤਾ ਨੇ ਸਾਡੇ ਨਾਲ ਜ਼ਮੀਨ ਕਰਾਈ ਸੀਗੀ ਢਾਈ ਤਿੰਨ ਏਕੜ, ਤੇ ਤੀਹ ਪੈਂਤੀ ਦਿਨਾਂ ਤੋਂ ਕਾਫੀ ਸਮੇਂ ਤੋਂ ਇੰਤਕਾਲ ਪਿਆ ਸੀਗਾ ਦਰਜ ਹੋਇਆ ਹੋਇਆ, ਤੇ ਅੱਜ ਆ ਪੰਜਾਬ ਸਰਕਾਰ ਦੇ ਉਪਰਾਲੇ ਸਦਕਾ ਸਾਡਾ ਇਹ ਜ- ਇੰਤਕਾਲ ਜੋ ਅੱਜ ਮਨਜ਼ੂਰ ਹੋ ਗਿਆ, ਤੇ ਜਿਸ ਦੀ ਫਰਦ ਸਾਨੂੰ ਸੋਮਵਾਰ ਨੂੰ ਮਿਲ ਜਾਣੀ ਹੈ, ਤੇ ਸਰ- ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂ। ਹਾਂ। ਹਾਂ। ਹਾਂ।
ਤੇ ਬਾਕੀ ਸਾਨੂੰ ਬਹੁਤ ਖੁਸ਼ੀ ਹੋਈ, ਸਾਡਾ ਆਣਸਾਰ ਹੀ ਕੰਮ ਹੋ ਗਿਆ। ਤਹਿਸੀਲਦਾਰ ਸਾਹਿਬ ਬੈ- ਬੈਠੇ ਆ, ਸਾਰਾ ਮਹਿਕਮਾ ਬੈਠਾ ਜੀ, ਸਟਾਫ ਬੈਠੇ ਆ ਸਾਰੇ।
ਵਧੀਆ ਉਪਰਾਲਾ ਸਰਕਾਰ ਦਾ।
ਬਹੁਤ ਵਧੀਆ ਉਪਰਾਲਾ ਜੀ, ਸ- ਬਹੁਤ ਧੰਨਵਾਦ।
ਇਸ ਤਰ੍ਹਾਂ ਦੇ ਉਪਰਾਲੇ ਸਰਕਾਰ ਨੂੰ ਕਰਨੇ ਚਾਹੀਦੇ ਨੇ ਅੱਗੇ ਨਾਲ।
ਬਹੁਤ ਤ- ਉਪਰਾਲੇ ਕਰਨੇ ਚਾਹੀਦੇ ਆ ਜੀ।
ਹੂੰ
ਸਰਕਾਰ ਸ- ਸਾਡੀ ਖੱਜਲ ਖੁਆਰੀ ਖ- ਅ, ਮੁੱਕ ਗਈ ਜੀ।
ਹੂੰ।
ਹੋਰ ਵੀ ਲੋਕਾਂ ਦੇ ਕਾਫੀ ਇੰਤਕਾਲ, ਲੋਕਾਂ ਦੇ ਜੋ ਵਿਰਾਸਤਾਂ ਦੇ ਨੇ, ਹੋਰ ਦੇ ਨੇ, ਸਭ ਕਾਫੀ ਕੰਮ ਹੋ ਰਿਹਾ ਜੀ ਇੱਥੇ ਤਹਿਸੀਲ 'ਚ ਅੱਜ।
ਤੇ ਬਾਕੀ ਲੋਕਾਂ ਦੀ ਜਿਵੇਂ ਗਰਦੌਰੀਆਂ ਦੇ ਕੇਸ, ਉਹਨਾਂ ਦੇ ਵੀ ਸੁਣਵਾਈਆਂ ਹੋ ਰਹੀਆਂ ਜੀ।
ਮਤਲਬ ਸ਼ਨੀਵਾਰ ਛੁੱਟੀ ਵਾਲੇ ਦਿਨ ਵੀ ਕੈਂਪ ਲੱਗਿਆ?
ਛੁੱਟੀ ਵਾਲੇ ਦਿਨ ਵੀ ਚੱਲ ਰਿਹਾ ਜੀ ਕੰਮ ਸਾਡਾ। ਸਾਡਾ ਤਾਂ ਹੋਇਆ ਜੀ, ਸਾਨੂੰ ਤਾਂ ਫਰਦਰ ਸੋਮਵਾਰ ਨੂੰ ਮਿਲ ਜਾਣੀ ਹੈ ਜੀ ਨੌ ਵਜੇ। ਓਕੇ ਕਰਦਾ।
ਨਹੀਂ, ਪਹਿਲਾਂ ਬਹੁਤ ਔਖਾ ਸੀ।
ਹਾਂਜੀ ਹਾਂ, ਬਹੁਤ ਸਾਨੂੰ ਪੈਂਤੀ ਦਿਨ ਹੋ ਗਏ ਸੀ ਜੀ। ਆਹ ਇਹ ਕੈਂਪ ਦੇ ਸਦਕਾ ਹੀ ਸਾਡਾ ਇੰਤਕਾਲ ਨਿਕਲਿਆ, ਨਹੀਂ ਬਾਕੀ ਕੰਮਾਂ ਕਾਰਾਂ ਕਰਕੇ ਟਾਈਮ ਨਹੀਂ ਲੱਗੇ ਸੀ ਸਾਡੇ ਇੰਤਕਾਲ ਦਾ ਜੀ।
ਤੇ ਆਪਣੀ ਜਾਂਦੇ ਸੀ ਦਫ਼ਤਰਾਂ ਦਾ ਪਟਵਾਰੀ ਨਹੀਂ ਮਿਲਦਾ ਸੀ ਜਾਂ।
ਹਾਂਜੀ, ਕਈ ਵਾਰੀ ਪਟਵਾਰੀ ਨਹੀਂ ਮਿਲਦਾ ਸੀ ਜੀ, ਕਈ ਵਾਰੀ ਇੰਤ- ਆਪਣਾ ਤਹਿਸੀਲਦਾਰ ਸਾਹਿਬ ਰਜਿਸਟਰੀਆਂ 'ਚ ਬਿਜੀ ਹੁੰਦੇ ਸੀ ਜੀ। ਅੱਜ ਕੋਈ ਰਜਿਸਟਰੀ ਦਾ ਕੰਮ ਨਹੀਂ, ਕੋਈ ਕੁਛ ਨਹੀਂ, ਸਪੈਸ਼ਲ ਆ ਪੁਰਾਣੇ ਕੇਸਾਂ ਦਾ, ਪੈਂਡਿੰਗ ਕੇਸਾਂ ਦਾ ਨਿਪਟਾਰਾ ਜੋ ਕੀਤਾ ਤੇ ਜੀ ਇਸ ਕਰਕੇ ਸਾਡਾ ਵੀ ਇੰਤਕਾਲ ਹੋਇਆ ਜੀ। ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ।
ਮੈਂ ਰਣਵੀਰ ਸਿੰਘ, ਪ੍ਰਧਾਨ ਨਗਰ ਕੌਂਸਲ ਪਾਤੜਾਂ। ਅੱਜ ਜਿਹੜਾ ਪੰਜਾਬ ਸਰਕਾਰ ਵੱਲੋਂ ਸਪੈਸ਼ਲ ਜਿਹੜਾ ਕੈਂਪ ਪੈਂਡਿੰਗ ਇੰਤਕਾਲਾਂ ਲਈ ਲਾਇਆ ਗਿਆ ਵਾ, ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਵਾ। ਇਹ ਸਾਡੇ ਹਲਕੇ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵਧਾਈ ਦੇ ਪਾਤਰ ਨੇ ਕਿ ਸਰਕਾਰ ਨੇ ਇੱਕ ਪਹਿਲਾ ਉਪਰਾਲਾ ਕੀਤਾ ਵਾ ਕਿ ਲੋਕਾਂ ਦੀ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਵੀ ਜਿੰਨੇ ਵੀ ਇੰਤਕਾਲ ਪੈਂਡਿੰਗ ਪਏ ਸੀਗੇ, ਅੱਜ ਸਪੈਸ਼ਲ ਕੈਂਪ ਲਾ ਕੇ ਨਾਇਬ ਤਹਿਸੀਲਦਾਰ ਸਾਹਿਬ ਹਾਜ਼ਰ ਨੇ। ਉਹ ਜਿਹੜੇ ਵੀ ਸਾਡੇ ਲੋਕ ਇਲਾਕਾ ਨਿਵਾਸੀ, ਸ਼ਹਿਰ ਨਿਵਾਸੀ ਆ ਰਹੇ ਨੇ, ਉਹਨਾਂ ਦਾ ਜਿਹੜਾ ਪੈਂਡਿੰਗ ਇੰਤਕਾਲ ਨੇ ਉਹ ਕਰ ਰਹੇ ਨੇ। ਮੈਂ ਵੀ ਜਾ ਕੇ ਆਇਆ, ਮੈਂ ਦੇਖ ਕੇ ਆਇਆ, ਬਹੁਤ ਵਧੀਆ ਉਪਰਾਲੇ ਨੇ, ਉਹ ਜਨਤਾ ਬੜੀ ਖੁਸ਼ ਹੈ। ਤੇ ਮੈਂ ਕਹਿੰਦਾ ਜਿਹੜਾ ਸਮੇਂ ਸਮੇਂ ਸਿਰ ਸਰਕਾਰ ਵੱਲੋਂ ਕੋਈ ਵੀ ਫੈਸਲੇ ਲਏ ਜਾਂਦੇ ਨੇ, ਉਹ ਵਧੀਆ ਉਪਰਾਲੇ ਨੇ ਔਰ ਲੋਕ ਇਹ ਤੋਂ ਬੜੇ ਖੁਸ਼ ਨੇ। ਮੈਂ ਕਹਿੰਦਾ।